ਇੱਕ ਬਾਬੇ ਵੱਲੋਂ, ਜਿਹੜਾ ਆਪਣੇ ਆਪ ਨੂੰ ਭੋਲਾ ਬਾਬਾ ਦੱਸਦਾ, ਚਿੱਟਕਪੜੀਆ ਬਾਬਾ, ਤੇ ਫੌਜ ਉਹਨੇ ਕਾਲੇ ਰੰਗ ਵਾਲੀ ਵਰਦੀ ਵਾਲੀ ਰੱਖੀ ਆ, ਉਸ ਬਾਬੇ ਨੇ ਸਤਸੰਗ ਲਈ ਸ਼ਰਧਾਲੂਆਂ ਨੂੰ ਸੱਦਾ ਦਿੱਤਾ ਤੇ ਉਸ ਸਮਾਗਮ ਦੇ ਦੌਰਾਨ ਜੋ ਭਗਦੜ ਮਚੀ, ਕਹਿੰਦੇ ਜੀ ਬਾਬਾ ਸਤਸੰਗ ਸਮੇਟ ਕੇ ਜਦੋਂ ਜਾ ਰਿਹਾ ਸੀ ਤਾਂ ਸੰਗਤ ਉਹਦੇ ਮਗਰ ਉਹਦੀ ਪੈਰਾਂ ਦੀ ਮਿੱਟੀ ਚੱਕਣ ਦੇ ਲਈ ਤੁਰ ਪਈ ਤੇ ਨਤੀਜਾ ਭਗਦੜ ਮਚ ਗਈ ਤੇ ਲੋਕ ਡਿੱਗਦੇ ਰਹੇ ਤੇ ਉੱਪਰ ਇੱਕ ਦੂਜੇ ਦੇ ਡਿੱਗਦੇ ਰਹੇ ਤੇ ਦਰੜਦੇ ਰਹੇ ਤੇ ਨਤੀਜਾ 122 ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ। ਇਸ ਦੇ ਵਿੱਚ 100 ਤੋਂ ਵੱਧ ਔਰਤਾਂ ਨੇ, ਵੱਡੀ ਗਿਣਤੀ 'ਚ ਬੱਚੇ ਨੇ। ਤੇ ਇਹ ਸਾਰੀ ਘਟਨਾ ਦੇ ਲਈ ਜਾਂ ਅਜਿਹੀਆਂ ਘਟਨਾਵਾਂ ਦੇ ਲਈ ਜ਼ਿੰਮੇਵਾਰ ਕੌਣ? ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਯੂਪੀ ਦੇ, ਉੱਤਰ ਪ੍ਰਦੇਸ਼ ਦੇ ਹਾਥਰਸ ਜ਼ਿਲ੍ਹੇ ਦੇ ਵਿੱਚ ਸਿਕੰਦਰਾ ਰਾਓ ਖੇਤਰ ਦੇ ਵਿੱਚ ਇੱਕ ਪਿੰਡ 'ਚ, ਮਤਲਬ ਇੱਥੋਂ ਹਾਥਰਸ ਤੋਂ 47 ਕਿਲੋਮੀਟਰ ਸਾਈਡ ਤੇ ਨੂੰ ਪੈਂਦਾ ਸੀ ਇਹ, ਉੱਥੇ ਇਹ ਘਟਨਾ ਵਾਪਰੀ। ਅਧਿਕਾਰੀ, ਕਰਮਚਾਰੀ ਹੈ ਆ ਜਿਹੜੇ ਪ੍ਰਬੰਧਕ, ਉਹ ਕਹਿੰਦੇ ਜੀ 40 ਤੋਂ 50 ਹਜ਼ਾਰ ਇਕੱਠ ਸੀ, ਜਦੋਂ ਕਿ ਮੰਨਿਆ ਜਾ ਰਿਹਾ ਕਿ 70 ਤੋਂ 80 ਹਜ਼ਾਰ ਦੇ ਕਰੀਬ ਚ ਲੋਕ ਇਕੱਤਰ ਸੀ। ਬਾਬਾ ਜਿਹੜਾ ਆਪਣੇ ਆਪ ਨੂੰ ਭੋਲਾ ਬਾਬਾ, ਹਰੀ ਬਾਬਾ ਹੈ ਨਾ, ਬੜੇ ਨਾਮ ਰੱਖ ਕੇ ਕਹਿੰਦੇ ਜੀ ਹਰੀ ਬਾਬਾ ਹੈ, ਫਿਰ ਜਾਂ ਇਹਨੂੰ ਭੋਲੇ ਬਾਬੇ ਦੇ ਨਾਂ ਤੇ ਵੀ ਚਿੱਟੇ ਕੱਪੜੇ ਪਾਉਂਦਾ। ਇੱਕ ਤਰ੍ਹਾਂ ਨਾਲ ਪੁਲਿਸ ਦੀ ਨੌਕਰੀ ਚੋਂ ਕੱਢਿਆ ਹੋਇਆ। ਵੈਸੇ ਤਾਂ ਇਹ ਆਪਣੇ ਸਤਸੰਗ ਦੇ ਸਮਾਗਮਾਂ ਦੇ ਦੌਰਾਨ ਕਹਿੰਦੇ ਦਮ ਭਰਦਾ ਕਿ ਜੀ ਮੈਂ BRS ਲੈ ਲਈ ਸੀ ਕਿਉਂਕਿ ਮੈਨੂੰ ਭਗਵਾਨ ਦਾ ਸੁਨੇਹਾ ਆ ਗਿਆ, ਪ੍ਰਮਾਤਮਾ ਦਾ ਸੁਨੇਹਾ ਆ ਗਿਆ, ਇਸ ਲਈ ਮੈਂ ਸਤਸੰਗ 'ਚ ਜੁਟ ਗਿਆ। ਪਰ ਕਹਿੰਦੇ ਕਿ ਇਹ ਕਾਂਸਟੇਬਲ ਭਰਤੀ ਹੋਇਆ ਸੀ ਯੂਪੀ ਪੁਲਿਸ 'ਚ ਤੇ ਪਰ ਇਹਦੇ ਤੇ ਸਰੀਰਕ ਸ਼ੋਸ਼ਣ ਦਾ ਇੱਕ ਮਾਮਲਾ ਦਰਜ ਹੋਇਆ ਤੇ ਉਹ ਤੋਂ ਬਾਅਦ ਇਹਦੀ ਨੌਕਰੀ ਤੋਂ ਛੁੱਟੀ ਹੋ ਗਈ। ਅੱਜ ਦੀ ਤਰੀਕ 'ਚ ਜਦੋਂ ਇਹ ਭੋਲਾ ਬਾਬਾ ਬਣ ਕੇ ਸਤਸੰਗ ਕਰ ਰਿਹਾ, ਤਦ ਵੀ ਇਹਦੇ ਉੱਤੇ 5 ਕੇਸ ਚੱਲਦੇ ਸਰੀਰਕ ਸ਼ੋਸ਼ਣ ਦੇ। ਪਰ ਇਹਦੀ ਸਟੇਜ ਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ ਲੀਡਰ ਆਉਂਦੇ ਆ, ਸਾਰੀਆਂ ਧਿਰਾਂ ਸਟੇਜ ਤੇ ਚੜ੍ਹਦੀਆਂ। ਸੋ ਵੋਟ ਦੀ ਰਾਜਨੀਤੀ ਆਪਾਂ ਜਾਣਦੇ ਹਾਂ, ਡੇਰਿਆਂ ਨਾਲ, ਬਾਬਿਆਂ ਨਾਲ, ਸਾਧਾਂ ਸੰਤਾਂ ਨਾਲ ਅੱਜ ਕੱਲ੍ਹ ਕਿਵੇਂ ਜੁੜੀ ਆ। ਸੋ ਉਸੇ ਕੜੀ ਦੇ ਵਿੱਚ ਇਹ ਭੋਲਾ ਬਨਾਮ ਹਰੀ ਬਾਬਾ, ਹਰੀ ਬਾਬਾ ਬਨਾਮ ਭੋਲਾ ਬਾਬਾ, ਇਹ ਵੀ ਆ। ਹੁਣ ਇਹ ਸਾਰੀ ਘਟਨਾ ਦੇ ਵਿੱਚ 122 ਤੋਂ ਵੱਧ ਲੋਕਾਂ ਦੀ ਜਾਨ ਚਲੇ ਜਾਣਾ, ਤੇ ਇਹ ਇਕੱਲੀ ਇੱਕ ਘਟਨਾ ਨਹੀਂ ਹੈ। ਇਸ ਘਟਨਾ ਦੇ ਨਾਲ ਕਿੰਨੇ ਹੀ ਸਵਾਲ ਪੈਦਾ ਹੋਏ ਕਿ ਅਜੇ ਵੀ ਸਾਡੀ ਉਹ ਪਰਮਾਤਮਾ ਦੀ ਬਜਾਏ, ਕੁਦਰਤ ਦੀ ਬਜਾਏ, ਮਨੁੱਖਤਾ ਦੀ ਬਜਾਏ ਵਿਅਕਤੀ ਵਿਸ਼ੇਸ਼ ਦੀ ਜਿਹੜੀ ਪੂਜਣ ਦੀ ਵਿਧੀ ਹੈ, ਉਸ ਨੇ ਸਾਨੂੰ ਇਸ ਥਾਂ ਤੱਕ ਲਿਆਂਦਾ, ਇਸ ਮਾਨਸਿਕਤਾ ਤੱਕ ਲਿਆਂਦਾ ਕਿ ਅਸੀਂ ਉਹਦੀ ਪੈਰਾਂ ਦੀ ਮਿੱਟੀ ਚੁੱਕਣ ਤੱਕ ਜਾਂਦੇ ਹਾਂ। ਹੈਂ, ਉਹਦੇ ਨਲਕਾ ਲੱਗਿਆ, ਉਹਦਾ ਪਾਣੀ ਭਰ ਭਰ। ਇਹ ਬਾਬੇ ਵਾਲਾ ਇਹ ਇੱਕ ਬਿਜ਼ਨਸ ਵੀ ਤਕੜਾ ਬਾਬੇ ਦਾ।
ਜਿੱਥੇ ਇਹਦਾ ਡੇਰਾ ਡੂਰਾ ਕੁਛ ਹੈਗਾ ਬਣਿਆ ਵਾ ਜੋ ਵੀ ਹੈ, ਉੱਥੇ ਕਹਿੰਦੇ ਕਿ ਨਲਕਾ ਲੱਗਿਆ, ਉੱਥੋਂ ਪਾਣੀ ਭਰ ਭਰੇ ਉਹਦੇ ਨਾਂ 'ਤੇ ਲੱਖਾਂ ਕਰੋੜਾਂ ਰੁਪਏ ਚੜ੍ਹ ਜਾਂਦਾ। ਮੱਧ ਪ੍ਰਦੇਸ਼ 'ਚ, ਯੂਪੀ 'ਚ, ਰਾਜਸਥਾਨ 'ਚ ਲੱਖਾਂ 'ਚ ਉਪਾਸਕ ਨੇ ਬਾਬੇ ਦੇ। ਸੋਸ਼ਲ ਮੀਡੀਆ 'ਤੇ ਓਨੇ ਫਾਲੋਅਰ ਨਹੀਂ ਹੈਗੇ, ਪਰ ਧਰਾਤਲ 'ਤੇ ਜਦੋਂ ਸਮਾਗਮ ਹੁੰਦਾ ਤਾਂ ਇਕੱਠ ਹੁੰਦਾ। ਕਰੋਨਾ ਕਾਲ 'ਚ ਮੈਨੂੰ ਯਾਦ ਹੈ ਕਿ ਬਾਬੇ ਨੇ ਮਨਜ਼ੂਰੀ ਤਾਂ ਲਈ ਸੀ 500 ਕੁ ਬੰਦਿਆਂ ਦੀ, ਪਰ 50,000 ਦੇ ਗੇਟ 'ਚ ਇਕੱਠ ਹੋ ਗਿਆ ਸੀ ਇਹਦੇ ਸਮਾਗਮ 'ਚ, ਤੇ ਉਸ ਸਮੇਂ ਵੀ ਫਿਰ ਕਾਰਵਾਈ ਹੋਈ ਸੀ, ਪਰਚਾ ਹੋਇਆ ਸੀ, ਪਰ ਉਹ ਕਾਗਜ਼ੀ ਕਾਰਵਾਈ ਆਪਾਂ ਸਾਰਿਆਂ ਨੂੰ ਪਤਾ ਹੈ। ਸੋ ਹੁਣ ਇਸ ਘਟਨਾ ਦੇ ਵਿੱਚ 100 ਤੋਂ ਵੱਧ ਔਰਤਾਂ ਦਾ ਜਾਣਾ, ਵੱਡੀ ਗਿਣਤੀ 'ਚ ਬੱਚਿਆਂ ਦਾ ਜਾਣਾ, ਤੇ ਪ੍ਰਸ਼ਾਸਨ ਨੇ ਆਪਣੇ ਵੱਲੋਂ FIR ਦਰਜ ਕਰਤੀ ਪ੍ਰਬੰਧਕਾਂ ਤੇ, ਸਮਾਗਮ ਦੇ ਆਯੋਜਕਾਂ ਤੇ, ਪਰ ਬਾਬੇ ਦਾ ਨਾਂ ਵਿੱਚੋਂ ਮਨਫੀ ਤੇ ਬਾਬਾ ਵੈਸੇ ਵੀ ਫਰਾਰ ਹੈ। ਚਲੋ ਫਰਾਰ ਤਾਂ ਕਾਹਦਾ ਰੂਹ ਹੈ, ਪਤਾ ਅਧਿਕਾਰੀਆਂ, ਮੁਲਾਜ਼ਮਾਂ, ਪੁਲਿਸ ਨੂੰ ਵੀ ਹੋਣਾ। ਪਰ ਜਿਸ ਥਾਂ ਤੇ ਸਮਾਗਮ ਸੀਗਾ ਉਸ ਥਾਂ ਦੀ ਮਨਜ਼ੂਰੀ ਲਈ, ਜੇ ਲਈ ਮਨਜ਼ੂਰੀ ਤਾਂ ਪੁਲਿਸ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਕੀ ਉਹਦੇ ਜਿੰਨੇ ਲੋਕਾਂ ਨੇ ਆਉਣਾ ਸੀ ਉਹਦੇ ਹਵਾਲੇ ਨਾਲ ਪ੍ਰਬੰਧ ਕੀਤਾ? ਕੁਝ ਪੁਲਿਸ ਵਾਲੇ ਕਹਿੰਦੇ ਉੱਥੇ ਘੁੰਮਦੇ ਫਿਰਦੇ ਸੀ, ਪਰ ਉਹਨਾਂ ਦਾ ਕੋਈ ਉਸ ਨਾਲ ਸੰਬੰਧ ਨਹੀਂ ਸੀ, ਕਿਉਂਕਿ ਬਾਬੇ ਨੇ ਆਪਣੀ ਕਾਲੀ ਵਰਦੀ ਵਾਲੀ ਫੌਜ ਰੱਖੀ ਆ, ਉਹ ਸਾਰਾ ਪ੍ਰਬੰਧ ਦੇਖਦੀ ਆ। ਤੇ ਸਤਸੰਗ ਮੁੱਕਣ ਤੋਂ ਬਾਅਦ ਉਹੀ ਫੌਜ ਸ਼ਰਧਾਲੂਆਂ ਨੂੰ ਪਿਛਾਂ ਤੱਕ ਰਹੀ ਸੀ ਕਿ ਰੁਕੇ ਰਹੋ, ਪਹਿਲਾਂ ਬਾਬਾ ਜੀ ਲੰਘਣਗੇ। ਤੇ ਬਾਬਾ ਜਿੱਥੋਂ ਜਿੱਥੋਂ ਲੰਘਦਾ ਸੀ ਉੱਥੋਂ ਉੱਥੋਂ ਧੂੜ ਚੁੱਕਣ ਲਈ ਜਨਤਾ ਅੱਗੇ ਵੱਧਦੀ ਸੀ, ਤੇ ਉੱਧਰ ਉਹ ਪਾਣੀ ਛਿੜਕ ਰਹੇ ਸੀ ਸੰਗਤ ਦੇ ਉੱਤੇ, ਜਿਹੜਾ ਉਹ ਛਿੱਟਾ ਦਿੰਦੇ ਆ ਕਿ ਹਾਂ ਜੀ ਇਹ ਬਾਬੇ ਦਾ ਉਹ ਜਲ ਹੈ ਜਿਹਦੇ ਨਾਲ ਤੁਸੀਂ ਸਾਰੇ ਰੋਗ ਕੱਟੇ ਜਾਣਗੇ ਤੁਹਾਡੇ। ਸੋ ਉਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਭਗਦੜ ਮਚੀ ਤੇ ਘਟਨਾ ਵਾਪਰ ਗਈ। ਹੁਣ ਘਟਨਾ ਤੋਂ ਬਾਅਦ ਵੀ ਉੱਥੇ ਦੇ ਜੋ ਦ੍ਰਿਸ਼ ਸਾਹਮਣੇ ਆਏ, ਉਸ ਨੇ ਇੱਕ ਵਾਰ ਫਿਰ ਸਿਸਟਮ ਦੀ ਪੋਲ ਖੋਲ੍ਹਤੀ। ਯੋਗੀ ਰਾਜ ਯੂਪੀ ਦਾ ਲਗਾਤਾਰ ਦੂਜੀ ਵਾਰ, ਤੇ ਪਰ ਹਸਪਤਾਲਾਂ ਦੀ ਹਾਲਤ, ਐਂਬੂਲੈਂਸਾਂ ਦੇ ਪ੍ਰਬੰਧ ਹੈ, ਸਿਹਤ ਸਹੂਲਤਾਂ, ਸੜਕੀ ਆਵਾਜਾਈ, ਜਿਸ ਟੈਂਪੂ ਦੇ ਵਿੱਚ ਜ਼ਖਮੀ ਭਰੇ ਉਸੇ ਟੈਂਪੂ ਦੇ ਵਿੱਚ ਲਾਸ਼ਾਂ ਵੀ ਰੱਖੀਆਂ, ਪਤਾ ਹੀ ਨਹੀਂ ਕਿ ਲਾਸ਼ ਕਿਹੜੀ ਹੈ ਤੇ ਜ਼ਖਮੀ ਕਿਹੜਾ। ਇੱਕ ਇੱਕ ਸਟ੍ਰੈਚਰ ਤੇ ਦੋ ਦੋ ਤਿੰਨ ਤਿੰਨ ਨੂੰ ਪਾ ਕੇ ਘੜੀਸਿਆ ਗਿਆ, ਇੱਕ ਇੱਕ ਮੰਜੇ ਤੇ ਦੋ ਦੋ ਤਿੰਨ ਤਿੰਨ ਜ਼ਖਮੀ ਪਏ ਨੇ। ਬੱਸਾਂ ਦੇ ਵਿੱਚ, ਟੈਂਪੂਆਂ ਦੇ ਵਿੱਚ, ਰਿਕਸ਼ਾ ਰੇਹੜੀਆਂ ਦੇ ਵਿੱਚ ਕੋਈ ਕਿਤੇ ਨੂੰ ਲੈ ਕੇ ਭੱਜਿਆ ਕਿਤੇ ਨੂੰ, ਗਿਣਤੀ ਮਿਣਤੀ ਕੋਈ ਹਿਸਾਬ ਕਿਤਾਬ ਨਹੀਂ ਲੱਗ ਰਿਹਾ ਸੀ। ਹਸਪਤਾਲ ਕੋਲ ਕੋਈ ਜਾਣਕਾਰੀ ਨਹੀਂ ਕਿੰਨੀਆਂ ਲਾਸ਼ਾਂ ਆਈਆਂ, ਕਿੰਨੇ ਜ਼ਖਮੀ ਆਏ। ਪ੍ਰਸ਼ਾਸਨਿਕ ਤੌਰ ਤੇ ਕਿਸੇ ਨੂੰ ਨਹੀਂ ਪਤਾ, ਅਧਿਕਾਰੀ ਉੱਥੇ ਖੜ੍ਹੇ ਨੇ, ਪੁਲਿਸ ਉੱਥੇ ਖੜ੍ਹੀ ਹੈ, ਪਰ ਕੋਈ ਲਾਸ਼ ਚੁਕਾਉਂਦੀ ਵੀ ਨਜ਼ਰ ਨਹੀਂ ਆਈ, ਹੱਥ ਵਟਾਉਂਦੀ ਵੀ ਨਜ਼ਰ ਨਹੀਂ ਆਈ। ਇਹ ਵੀ ਤਸਵੀਰਾਂ ਸਾਹਮਣੇ ਆਈਆਂ। ਤੇ ਇਹ ਸਾਰੇ ਘਟਨਾਕ੍ਰਮ ਨੇ ਇੱਕ ਵਾਰ ਸਵਾਲ ਖੜ੍ਹਾ ਕਰ ਦਿੱਤਾ ਕਿ ਕੀ ਇਹਦੇ ਲਈ ਸਾਡਾ ਸਿਸਟਮ ਕਦੇ ਆਪਣੀ ਜਵਾਬਦੇਹੀ ਤੈਅ ਕਰੇਗਾ, ਕਦੇ ਆਪਣੇ ਆਪ ਨੂੰ FIR 'ਚ ਦਰਜ ਕਰੇਗਾ ਕਿ ਅਸੀਂ ਇਹਨਾਂ ਘਟਨਾਵਾਂ ਲਈ ਪ੍ਰਬੰਧ ਨਹੀਂ ਕਰ ਪਾਏ ਤਾਂ ਵਾਪਰੀਆਂ?
ਇਹ ਪਹਿਲਾ ਮੌਕਾ ਨਹੀਂ ਹੈ। ਇਸ ਤੋਂ ਪਹਿਲਾਂ ਕੁਝ ਘਟਨਾਵਾਂ ਤੁਹਾਡੇ ਜ਼ਿਹਨ 'ਚ ਵੀ ਹੋਣਗੀਆਂ। ਮਹਾਰਾਸ਼ਟਰ 2005 'ਚ ਇੱਕ ਘਟਨਾ ਵਾਪਰੀ ਸੀ, 300 ਤੋਂ ਵੱਧ ਮੌਤਾਂ ਸੀ, 304 ਦੇ ਕਰੀਬ ਮੌਤਾਂ। ਇਹ 2005 ਦੀ ਘਟਨਾ ਹੈ। ਮਹਾਰਾਸ਼ਟਰ ਦੇ ਮੰਦਰਾ ਦੇਵੀ ਮੰਦਿਰ ਦੇ ਵਿੱਚ 304 ਮੌਤਾਂ ਹੋ ਗਈਆਂ ਸੀ। ਰਾਜਸਥਾਨ ਦੇ ਵਿੱਚ 2008 ਦੇ ਵਿੱਚ ਚੁੰਡਾ ਦੇਵੀ ਮੰਦਿਰ ਦੇ ਵਿੱਚ 250 ਤੋਂ ਵੱਧ ਮੌਤਾਂ ਹੋਈਆਂ। ਇਸੇ ਤਰ੍ਹਾਂ ਭਗਦੜ ਦੀਆਂ, ਇਹ ਭਗਦੜ ਵਾਲੀਆਂ ਘਟਨਾਵਾਂ ਦਾ ਜ਼ਿਕਰ ਕਰ ਰਿਹਾ ਮੈਂ। ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਵਿੱਚ 2008 'ਚ ਇਸ ਭਗਦੜ ਦੇ ਚੱਕਰ 'ਚ 162 ਸ਼ਰਧਾਲੂਆਂ ਦੀ ਜਾਨ ਚਲੀ ਗਈ ਸੀ। ਮੱਧ ਪ੍ਰਦੇਸ਼ 'ਚ 2013 ਦੇ ਵਿੱਚ ਰਤਨਗੜ੍ਹ ਮੰਦਿਰ ਦੇ ਅੰਦਰ 115 ਸ਼ਰਧਾਲੂਆਂ ਦੀ ਇਸੇ ਤਰ੍ਹਾਂ ਜਾਨ ਗਈ ਭਗਦੜ 'ਚ। ਜੰਮੂ ਕਸ਼ਮੀਰ ਦੇ ਵਿੱਚ 2022 'ਚ ਮਾਤਾ ਵੈਸ਼ਨੋ ਦੇਵੀ ਮੰਦਿਰ ਦੇ ਵਿੱਚ 12 ਮੌਤਾਂ ਹੋ ਗਈਆਂ ਸੀ ਇਸ ਭਗਦੜ ਕਾਰਨ। ਤੇ ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੇ ਵਿੱਚ 2023 'ਚ 36 ਮੌਤਾਂ ਤੇ ਹੁਣ 2024 ਦੇ ਵਿੱਚ ਹਾਥਰਸ ਦੇ ਵਿੱਚ 122 ਮੌਤਾਂ। ਕੌਣ ਜ਼ਿੰਮੇਵਾਰ? ਇਹ ਸਵਾਲ ਹੈ। ਸੋ ਕੇਂਦਰ ਤੋਂ ਲੈ ਕੇ ਯੂਪੀ ਤੱਕ ਸਰਕਾਰ, ਇਹ ਸਾਧ ਸੰਤਾਂ ਡੇਰਿਆਂ ਦੇ ਇਹ ਪਖੰਡੀ ਪ੍ਰਚਾਰ, ਕਿਉਂਕਿ ਇੱਥੇ ਤਾਂ ਅਜੇ ਵੀ ਡੇਰਾ ਸਿਰਸਾ ਜੇਲ੍ਹ 'ਚ ਆ, ਡੇਰਾ ਸਿਰਸਾ ਮੁਖੀ, ਪਰ ਨੱਕ ਰਗੜੀ ਜਾਂਦੇ ਆ ਲੋਕ ਅਜੇ ਵੀ। ਅਜੇ ਵੀ ਮਤਲਬ ਇੰਨੇ ਦੋਸ਼ ਸਾਬਤ ਹੋਣ ਤੋਂ ਬਾਅਦ ਅਦਾਲਤੀ ਤੌਰ ਤੇ ਵੀ ਅਸੀਂ ਤਾਂ ਵੀ ਹੈਂ, ਜਾਂ ਇੱਧਰ ਆਸਾਰਾਮ ਬਾਪੂ ਜੇਲ੍ਹ 'ਚ ਆ, ਮੁੰਡਾ ਵੀ ਕਿਹੜੇ ਕਰਮਾਂ 'ਚ ਕਿਹੜੇ ਕੁਕਰਮਾਂ 'ਚ ਅੰਦਰ ਨੇ, ਪਰ ਉੱਥੇ ਜੇਲ੍ਹ ਦੇ ਬਾਹਰ ਹੀ ਲੋਕ ਫੁੱਲ ਚੜਾਈ ਜਾਂਦੇ ਆ, ਪਾਣੀ ਚੜਾਈ ਜਾਂਦੇ ਆ, ਮੱਥਾ ਟੇਕੀ ਜਾਂਦੇ ਜੇਲ੍ਹ ਦੇ ਬੂਹੇ ਨੂੰ। ਸੋ ਇਸ ਲਈ ਜਾਗਣ ਦੀ ਲੋੜ ਜਿੱਥੇ ਸ਼ਰਧਾਲੂਆਂ ਨੂੰ ਹੈ, ਉੱਥੇ ਸਿਸਟਮ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਵੀ ਲੈਣੀ ਪੈਣੀ ਹੈ। ਤੇ ਸਾਨੂੰ ਅਜੇ ਤੱਕ ਅਸੀਂ ਉਸ ਪੱਧਰ ਤੇ ਨਹੀਂ ਆਏ ਕਿ ਅਸੀਂ ਅਜਿਹੀਆਂ ਮੁਸ਼ਕਲਾਂ ਦਾ ਤੁਰੰਤ ਸਾਹਮਣਾ ਕਰ ਸਕੀਏ। ਇਹਦੇ ਉੱਤੇ ਗੌਰ ਕਰਨ ਦੀ ਵੀ ਲੋੜ ਹੈ। ਇਕੱਲੇ ਬੁਲਡੋਜ਼ਰਾਂ ਨਾਲ ਗੱਲ ਨਹੀਂ ਬਣਦੀ ਜਨਾਬ।